ਉਹ ਗੱਲ ਵੱਖਰੀ ਆ। ਹੁਣ ਕਰਨ ਨੂੰ ਅਸੀਂ 10-12 ਉੱਧਰ ਖੜੇ, 10-12 ਉੱਧਰ ਖੜੇ, ਘੇਰਨ ਨੂੰ ਅਸੀਂ ਘੇਰ ਲਈਏ। ਅਸੀਂ ਕਾਹਤੋਂ ਨਹੀਂ ਘੇਰੇ? ਐਸਐਚਓ ਸਾਹਿਬ ਨੇ ਕਿਹਾ, ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ। ਹੁਣ ਧਰਨੇ ਤੇ ਹੀ ਚੱਲੇ ਆ ਅਸੀਂ।
ਉਹ ਕਹਿੰਦੇ ਧਰਨੇ ਤੇ
ਐਸਐਚਓ ਸਾਹਿਬ ਕੋਲੇ ਚੱਲੇ ਆ। ਅਸੀਂ ਰਿਪੋਰਟ ਲਿਖਾਉਣੀ ਹੈ ਇਹਨਾਂ ਦੇ ਖਿਲਾਫ, ਸਿੱਧੀ ਗੱਲ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਮੋਟਰਸਾਈਕਲ ਦੇ ਚਲਾਨ ਨੂੰ ਲੈ ਕੇ ਨਿਹੰਗ ਸਿੰਘਾਂ ਅਤੇ ਪੁਲਿਸ ਹੋਏ ਆਹਮੋ ਸਾਹਮਣੇ, ਦੋਨਾਂ ਤਰ੍ਹਾਂ ਦਾ ਦੋਸਤੋ ਪਿਆ ਪੰਗਾ। ਕਾਫੀ ਦੋਨਾਂ ਤਰ੍ਹਾਂ ਦੇ ਵਿੱਚ ਬਹਿਸਬਾਜ਼ੀ ਵੀ ਹੋਈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਉਹ ਗੱਲ ਵੱਖਰੀ ਆ। ਹੁਣ ਕਰਨ ਨੂੰ ਅਸੀਂ 10-12 ਉੱਧਰ ਖੜੇ, 10-12 ਉੱਧਰ ਖੜੇ, ਘੇਰਨ ਨੂੰ ਅਸੀਂ ਘੇਰ ਲਈਏ। ਅਸੀਂ ਕਾਹਤੋਂ ਨਹੀਂ ਘੇਰੇ? ਐਸਐਚਓ ਸਾਹਿਬ ਨੇ ਕਿਹਾ, ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ। ਹੁਣ ਧਰਨੇ ਤੇ ਹੀ ਚੱਲੇ ਆ ਅਸੀਂ।
ਉਹ ਕਹਿੰਦੇ ਧਰਨੇ ਤੇ
ਐਸਐਚਓ ਸਾਹਿਬ ਕੋਲੇ ਚੱਲੇ ਆ। ਅਸੀਂ ਰਿਪੋਰਟ ਲਿਖਾਉਣੀ ਹੈ ਇਹਨਾਂ ਦੇ ਖਿਲਾਫ, ਸਿੱਧੀ ਗੱਲ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਮੋਟਰਸਾਈਕਲ ਦੇ ਚਲਾਨ ਨੂੰ ਲੈ ਕੇ ਨਿਹੰਗ ਸਿੰਘਾਂ ਅਤੇ ਪੁਲਿਸ ਹੋਏ ਆਹਮੋ ਸਾਹਮਣੇ, ਦੋਨਾਂ ਤਰ੍ਹਾਂ ਦਾ ਦੋਸਤੋ ਪਿਆ ਪੰਗਾ। ਕਾਫੀ ਦੋਨਾਂ ਤਰ੍ਹਾਂ ਦੇ ਵਿੱਚ ਬਹਿਸਬਾਜ਼ੀ ਵੀ ਹੋਈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਉਹ ਗੱਲ ਵੱਖਰੀ ਆ। ਹੁਣ ਕਰਨ ਨੂੰ ਅਸੀਂ 10-12 ਉੱਧਰ ਖੜੇ, 10-12 ਉੱਧਰ ਖੜੇ, ਘੇਰਨ ਨੂੰ ਅਸੀਂ ਘੇਰ ਲਈਏ। ਅਸੀਂ ਕਾਹਤੋਂ ਨਹੀਂ ਘੇਰੇ? ਐਸਐਚਓ ਸਾਹਿਬ ਨੇ ਕਿਹਾ, ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ। ਹੁਣ ਧਰਨੇ ਤੇ ਹੀ ਚੱਲੇ ਆ ਅਸੀਂ।
ਉਹ ਕਹਿੰਦੇ ਧਰਨੇ ਤੇ
ਐਸਐਚਓ ਸਾਹਿਬ ਕੋਲੇ ਚੱਲੇ ਆ। ਅਸੀਂ ਰਿਪੋਰਟ ਲਿਖਾਉਣੀ ਹੈ ਇਹਨਾਂ ਦੇ ਖਿਲਾਫ, ਸਿੱਧੀ ਗੱਲ ਆ।
ਦੇਖੋ ਜੀ,
ਦੇਖੋ, ਰੌਲਾ ਨਹੀਂ ਪਾਉਂਦੇ ਸਾਰਿਆਂ ਦੇ ਇੱਕੋ ਜਿਹਾ। ਤੁਸੀਂ ਵੀ ਸਰਦਾਰ ਹੋ, ਅਸੀਂ ਵੀ ਸਰਦਾਰ ਹਾਂ। ਇੱਕ ਮਿੰਟ ਚੁੱਪ, ਮੇਰੀ ਇੱਕ ਮਿੰਟ ਚੁੱਪ ਚੁੱਪ।
ਤੇਰਾ ਚਲਾਨ ਹੋਇਆ, ਤੂੰ ਤਾਂ ਜਾਵਾ ਪਰ ਤੇਰੇ ਜਾਮੇ ਦੇ ਆਵਾਜ਼ ਤਾਂ ਸਾਰੇ ਸ਼ਹਿਰ ਤੋਂ।
ਮੈਂ ਤੇਰੀ ਗੱਲ
ਇਹ ਅਸਲੀ ਗੱਲ ਹੋਰ ਹੈ।
ਸਾਨੂੰ ਯਾਰ, ਸਾਨੂੰ ਉਦੋਂ ਵੀ ਅੱਗ ਬਹੁਤ ਲੱਗੀ।
ਮੇਰੀ ਗੱਲ ਸੁਣ ਲੈ।
ਦੇਖੋ ਅਸੀਂ
ਤੁਹਾਡਾ ਜਿਹੜਾ ਮੋਟਰਸਾਈਕਲ ਹੈ, ਇਹ 15 ਸਾਲਾਂ ਹੀ ਹੁੰਦਾ, ਇਹ 92 ਮਾਡਲ ਮੋਟਰਸਾਈਕਲ ਹੀ।
ਤੁਸੀਂ ਚਲਾਨ ਕਰਨਾ ਸੱਤ ਵਚਨ, ਚਲਾਨ ਦਾ ਸਾਨੂੰ ਦੁੱਖ ਹੀ ਨਹੀਂ ਕਿੰਨੇ ਲਾਓ ਕੋਈ ਗੱਲ ਦਾ। ਮੈਂ ਗੱਡ ਕਰਨਾ ਰੋਜ਼। ਇੱਕ ਮਿੰਟ, ਇੱਕ ਮਿੰਟ।
ਦੇਖੋ, ਮੇਰੀ ਗੱਲ, ਤਿੰਨ ਪਰਚੇ ਪਹਿਲਾਂ ਮੇਰੇ ਚੱਲ, ਇੱਕ ਹੋਰ ਚੱਲ।
ਦਲ ਪੰਥ ਦੀ ਸਾਡੇ ਕੋਲ ਜਥੇਦਾਰੀ ਆ। ਚੁੱਪ ਯਾਰ।
ਦਬਾਅ ਪਾਉਣ ਲੱਗੇ, ਦਬਾਅ ਪਾਉਣ ਵਾਲੀ ਉਹ ਗੱਲ ਹੋਰ।
ਦਬਾਅ ਪਾਉਣ ਵਾਲੀ ਗੱਲ ਨਹੀਂ।
ਗੱਲ ਸੁਣੋ, ਗੱਲ ਸੁਣੋ, ਤੁਹਾਡੀ ਗੱਡੀ ਘੁੰਮਦੀ ਆ, ਤੁਹਾਡਾ ਪੁਲਿਸ ਵਾਲਾ ਸਾਡੇ ਕੋਲ ਦਲ ਪੰਥ ਦੀ ਜਥੇਦਾਰੀ ਆ। ਆਪਣੇ YouTube ਖੋਲੋ ਤੇ ਦੇਖੋ ਸਾਨੂੰ ਕਿੰਨੀ ਜਥੇਦਾਰੀ ਮਿਲੀ ਆ। ਸਾਡਾ ਰਸੂਖ ਆ, ਅਸੀਂ ਬਲੈਰੋ ਲੈ ਕੇ ਘੁੰਮਦੇ ਆ, ਅਸੀਂ ਸਿਰਫ ਦੁਨੀਆ।
ਮੇਰੀ ਗੱਲ ਸੁਣ,
ਮੈਂ ਤੇਰੀ ਗੱਲ ਯਾਰ ਵੀਰੇ, ਮੈਂ ਤੈਨੂੰ ਕਹਿੰਦਾ
ਕਦੇ ਤੈਨੂੰ ਹੱਥ ਮਾਰੇ? ਕਦੇ ਮੈਨੂੰ ਦੱਸ। ਆਹ ਤਾਂ ਇਹ ਤਾਂ ਹੁਣ ਮਤਲਬ ਬਿਨਾਂ ਨੰਬਰ ਵਾਲਾ ਰੋਕਦਾ, ਸਾਨੂੰ ਕੀ ਪਤਾ
ਆ ਖੜਾ, ਸਾਨੂੰ ਇਹ ਗੱਲ ਦਾ ਗੁੱਸਾ ਨਹੀਂ, ਇਹ ਬੰਦੇ ਨੂੰ ਆਰਸੀ ਕਰਤੀ ਨਾ, ਇਹ ਨਾ ਕਹੋ।
ਉਦਣ ਮੈਂ ਤੁਹਾਨੂੰ ਕਿਹਾ, ਉਦਣ ਕਹਿੰਦੇ ਆ।
ਉਦਣ ਉਹ ਬੰਦੇ ਨੇ ਸਾਨੂੰ ਘੇਰਿਆ, ਕਿਹੜਾ ਸੀ ਯਾਰ ਉਹ?
ਥਾਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ।
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ ਲੜਨਾ ਅਸੀਂ ਹੈ ਵੀਰ ਕਹਿੰਦੇ ਵੀਰ ਪਾਉਣ ਵਾਲੇ ਬੰਦੇ।
ਉਹਦੇ ਬਰਾਬਰ ਆ। ਫਿਰ ਮੈਂ
ਇੱਧਰ ਕੁੜੀਆਂ ਵਾਲੇ।
ਤੁਸੀਂ ਇੱਕ ਮਿੰਟ ਚੁੱਪ ਰਹਿ। ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ ਚਲਾਨ ਕੱਟ ਦਿਓ। ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ, ਅੱਜ ਤੋਂ ਬਾਅਦ ਇਹ ਨਾ ਕੰਮ ਹੋਵੇ ਕਿ ਸਾਡਾ ਸਿੰਘ ਨੂੰ ਘੇਰ ਕੇ ਕਹੋ ਆਪ ਕੇ। ਬੇਨਤੀ।
ਕੋਈ ਕਹਿੰਦਾ ਹੀ ਨਹੀਂ ਹੈਗਾ।
ਸਾਨੂੰ ਤਾਂ
ਬਾਣੇ ਵਾਲੇ ਤੋਂ ਕਹਿੰਦਾ
ਇਹ ਵੀਰ ਬਾਣੇ ਹੁੰਦਾ ਇਹਨੂੰ ਕਦੇ ਹੱਥ ਮਾਰਿਆ?
ਦਲ ਪੰਥ ਹਰਬਾ ਖੜਬਾ ਦੀ ਗੱਡੀ ਆ ਉਹ, ਮੇਰੀ ਤਾਂ ਗੱਡੀ ਹੈ ਨਹੀਂ, ਨਾ ਮੇਰੇ ਕੋਲ ਗੱਡੀ ਹੈਗੀ ਆ, ਮੈਨੂੰ ਤਾਂ ਮਿਲੀ ਹੋਈ ਆ। ਮੇਰੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਆਰਸੀ ਨਹੀਂ, ਕੁਝ ਨਹੀਂਗਾ, ਸਾਰਾ ਕੁਝ ਆਨਲਾਈਨ ਪਿਆ ਉਹਨਾਂ ਦਾ। ਉਹ ਕਹਿੰਦੇ ਆਨਲਾਈਨ ਦਿਖਾ, ਜੇ ਤੇਰਾ ਕੋਈ ਚਲਾਨ ਮਾਰਦਾ ਸਾਡੇ ਕੋਲ, ਅਸੀਂ ਭਰ ਦਾਂਗੇ, ਆਪੇ ਦੇਖਾਂਗੇ। ਕਦੇ ਦਲ ਪੰਥ ਦੀ ਗੱਡੀ ਦੇਖੀ ਆ ਤੁਸੀਂ ਥਾਣੇ ਖੜੀ ਆ?
ਦੇਖੋ, ਜਿਹੜਾ ਆਨਲਾਈਨ ਚਲਾਨ ਆ, ਹਜੇ ਕੋਈ ਉਹ ਨਹੀਂ ਹੋਇਆ, ਪਰ
ਐਂ
ਉਹ ਮੈਂ ਤੁਹਾਡੀ ਗੱਲ ਸਮਝਦਾ,
ਚਲੋ ਫਿਰ ਵੀ ਅਸੀਂ ਤੁਹਾਡੇ
ਦੱਸ ਕਿਹੜਾ ਤੁਹਾਨੂੰ ਹੱਥ ਮਾਰਿਆ? ਜੇ ਤੁਹਾਡੇ ਬਾਣੇ
ਬਸ ਤੁਹਾਨੂੰ
ਨਹੀਂ ਰੋਕਦਾ ਕੋਈ ਗੱਲ।
ਤੇ ਤਾਂ
ਬੇਨਤੀ ਆ ਵੀ ਸਾਡੇ ਸਿੰਘ ਨੂੰ ਨਾ ਘੇਰਿਓ, ਹੱਥ ਬੰਨ ਕੇ ਬੇਨਤੀ, ਜੇ ਕੋਈ ਗਲਤ ਆ।
ਸਿੰਘ ਚਲੋ ਜੇ ਸਿੰਘ ਉਹੀ ਗੇੜੇ ਹੀ ਮਾਰਦਾ ਫਿਰੀ ਜਾਊਗਾ ਫਿਰ ਤਾਂ
ਮੇਰੀ ਗੱਲ ਸੁਣੋ, ਫਿਰ ਕਾਗਜ਼ ਕਮ ਸੇ ਕਮ ਨੰਬਰ ਹੋਵੇ।
ਨਾ ਨਾ ਨਾ, ਗੇੜਾ ਕੋਈ ਨਹੀਂ ਮਾਰੂਗਾ,
ਨਹੀਂ ਨਹੀਂ, ਗੇੜਾ ਕੋਈ ਨਹੀਂ ਮਾਰਦਾ ਸਾਡੇ ਚ
ਹਾਂ,
ਗੇੜਾ ਨਹੀਂ ਕੋਈ ਵੀ ਮਾਰੂਗਾ।
ਕੋਈ ਬੰਦਾ।
ਸਾਡੀ ਗੱਡੀ ਇੱਕ ਬਲੈਰੋ, ਉਹ ਘੁੰਮਣੀ ਉਹ ਘੁੰਮਣੀ ਆ।
ਤੁਸੀਂ ਕਦੇ ਦੇਖਿਆ ਸਾਨੂੰ?
ਤੁਹਾਨੂੰ ਤਾਂ
ਤੁਸੀਂ ਅੱਜ ਮਿਲੇ ਹੋ ਮੈਨੂੰ।
ਉਹ ਦਲ
ਦੇਖਿਆ ਹੀ ਨਹੀਂ ਹੈਗਾ।
ਫੇਰ
ਪੰਥ ਦੀ ਗੱਡੀ ਆ ਉਹ, ਅਸੀਂ ਸਾਡਾ ਗੇੜਾ ਉਹਦਾ।
ਅਸੀਂ ਕਦੇ ਕਿਸੇ ਨੂੰ ਘਰੋਂ ਨਹੀਂ ਲੈ ਕੇ ਆਉਂਦੇ, ਤੁਹਾਡੀ ਦੁਕਾਨ ਤੇ ਜਾ ਕੇ ਕਹਿ ਰਹੇ ਆ।
ਮੈਂ ਤਾਂ ਕਿਸੇ ਨੂੰ ਨਹੀਂ ਬਾਈ, ਇਹਨਾਂ ਦਾ ਨਵੇਂ ਦੇਖੇ ਨੇ ਸਾਰੇ ਚਿਹਰੇ ਤੁਹਾਡੇ।
ਜਿਹੜਾ ਉਰੇ ਆਊਗਾ ਅਸੀਂ ਤਾਂ ਜੇ ਕੋਈ ਗਲਤ ਆਉਂ ਤਾਂ ਉਹ ਕਰਾਂਗੇ।
ਫੇਰ ਢੀਂਡਸਾ ਸਾਹਿਬ ਸਾਡੇ ਕੋਲ ਸਾਰੇ ਆਉਂਦੇ ਸਾਡੇ ਕੋਲ।
ਬੇਨਤੀ ਇੱਕ ਵਾਰ ਸਮਝਾਤਾ, ਨਹੀਂ ਸਮਝਦਾ ਹੈਗਾ, ਅਸੀਂ ਬੈਠੇ ਹਾਂ, ਅਸੀਂ ਆਪਣਾ ਬੰਦਾ ਆਪ ਸਮਝਾਵਾਂਗੇ।
ਜੇ ਮੈਨੂੰ ਜਾਣਦੇ ਹੋ ਮੈਨੂੰ, ਮੈਂ ਦੇਖੇ ਤੇ ਢੀਂਡਸਾ ਸਾਹਿਬ ਹੁਣ ਸਾਰੇ ਆਉਂਦੇ ਮੇਰੇ ਕੋਲ, ਵਿਜੇ ਵੀ, ਵਿਜੇ ਸਰ ਵੀ ਆਉਂਦਾ ਮੇਰੇ ਕੋਲ, ਸਾਰੇ ਆਉਂਦੇ ਨੇ।
ਇਹ ਮੁੰਡੇ ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ,
ਦੱਸ
ਇਹ ਤਿੰਨ ਜਣੇ
ਤਿੰਨ ਚੜੇ ਹੋਏ ਸੀ,
ਇਹ ਇਹਨਾਂ ਦੀ ਗਲਤੀ ਆ।
ਸੀ।
ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ।
ਚੁੱਪ, ਬੋਲਣਾ ਨਹੀਂ। ਤਿੰਨ ਚੜੇ ਹੋਏ ਸੀ, ਗਲਤੀ ਆ, ਗਲਤੀ ਮੰਨਣੀ ਆ ਜਿਹੜੀ ਗਲਤੀ ਆ, ਸਿੱਧੀ ਗੱਲ ਆ।
ਹਾਂ, ਆਹ ਕੈਮਰਾ ਲੱਗੇ ਉੱਥੇ ਖੜੇ ਸੀ।
ਬੈਠੇ ਸੀ ਨਾਲੇ ਨਾ ਬੈਠੇ ਸੀ। ਮੋਟਰਸਾਈਕਲ ਚੱਕੋ, ਚਲੋ ਘਰ ਨੂੰ ਆਪਣਾ। ਇਹਨੂੰ ਆਪਣੇ ਨੰਬਰ ਪਲੇਟਾਂ ਲਵਾਓ।
ਨਹੀਂ ਨਹੀਂ, ਇਹ ਨਹੀਂ ਜਾਣਾ ਹੈਗਾ, ਇਹਦਾ ਚਲਾਨ ਹੋਇਆ,
ਬਾਪੂ ਇਹਦਾ ਵੀ ਨਾਲ ਮਾਰ
ਇਹਦਾ ਚਲਾਨ ਹੋਇਆ, ਚਲਾਨ ਤੋਂ ਬਗੈਰ ਨਹੀਂ ਅਸੀਂ
ਆਰਸੀ ਦਿਖਾਓ ਆਪਣੀ, ਚਲਾਨ ਲਓ ਸਰ ਤੋਂ ਆਪਣਾ ਚਲਾਨ ਭਰਾਓ।
ਆਪਣੀ ਆਰਸੀ ਦੇ ਦੇ ਜਾ, ਮੋਟਰਸਾਈਕਲ ਲੈ ਜਾ, ਠੀਕ ਹੈ।
ਬਸ ਬਾਕੀ ਤੋਂ ਬੇਨਤੀ ਆ ਤੁਹਾਨੂੰ,
ਪਤਾ ਕੀ ਗੱਲ ਹੈ, ਇਹ ਕੋਈ
ਇਹ ਬਾਬਾ ਇਹਦੇ
ਲੜਨ ਨਹੀਂ ਆਏ
ਬਹੁਤਾ ਵੱਡਾ ਮਸਲਾ ਨਹੀਂ ਹੈਗਾ ਜਿਹੜਾ ਤੁਸੀਂ ਰੌਲਾ ਪਾਉਣ ਲੱਗੇ ਆ, ਇਹਦਾ ਮਸਲਾ ਹੈ ਹੀ ਨਹੀਂ ਐਡਾ।
ਬਾਣਾ, ਮੇਰੀ ਗੱਲ ਸੁਣੋ, ਇਹਦੇ ਬਾਣਾ ਹੈਗਾ? ਮੰਨ ਲਓ ਤੁਸੀਂ ਬਾਣੇ ਦੀ ਗੱਲ ਕਰਦੇ ਹੋ, ਇਹਦੇ ਹੈਗਾ? ਉਦਣ ਆ ਮੁੰਡੇ ਦੇ ਹੈਗਾ ਸੀ।
ਰੌਲਾ ਤਾਂ ਪਾਉਣਾ ਹੀ ਨਹੀਂ ਯਾਰ ਰੌਲਾ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੇਰੀ ਗਲਤੀ ਆ, ਉਹ ਗੱਲ ਵੱਖਰੀ ਆ। ਆ ਮੈਨੂੰ ਉੱਥੇ ਕਹਿੰਦਾ ਤੈਂ ਮੈਨੂੰ
ਤੇ ਐਂ ਤਾਂ ਜਣਾ ਕਹਣਾ ਅਸੀਂ ਮੰਨ ਲਾ ਨਹੀਂ ਘੇਰਦੇ, ਉਰੇ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ
ਇਹ ਪਤਾ ਹੀ ਹੈ, ਇਹ ਨਹੀਂ ਗਰਮ ਹੋਣ ਦਾ ਕੋਈ
ਨਾ ਯਾਰ, ਮੇਰਾ ਨੰਬਰ
ਕੇ ਨਹੀਂ ਕੁੜੀਆਂ ਦੇ।
ਵੀ ਜੋ ਜਿੱਦਾਂ
ਲੈ ਲੈ, ਜਿਹੜਾ ਭੈਣ ਚੋਦਾ ਉਹ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ ਮੈਨੂੰ ਇੱਕ ਵਾਰ ਦੱਸ ਦੀ। ਡਿੱਗੀ ਖਾਲੀ ਹੋਵੇ, ਮੈਂ ਸਾਰਾ ਵਿੱਚ ਪਾੜ ਕੇ ਕੁੱਟੂ ਭੈਣ ਚੋਦ ਨੂੰ, ਜਿਹੜਾ ਮਰਜ਼ੀ ਹੋਵੇ।
ਅਸੀਂ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਰੋਕਦੇ ਨਹੀਂ ਸਿੰਘਾਂ ਨੂੰ, ਜੇ ਕੋਈ ਰੋਕ ਵੀ ਗਿਆ ਉਹ ਵੀ ਗਲਤੀ ਜਿਹੜਾ ਕਰਦਾ ਉਹ ਉਹੀ।
ਉਹ ਮੈਂ ਵੀਰ ਨੂੰ ਕਹਿ ਕੇ ਹਟਿਆ, ਮੈਂ ਮੈਨੂੰ ਨਹੀਂ ਕਦੇ ਹੱਥ ਦਿੱਤਾ ਹੈਗਾ। ਮੈਂ ਇਹਨਾਂ ਨੂੰ ਵੀ ਘੂਰਿਆ, ਪਰ ਇੱਕ ਆਹ ਗੱਲ ਮੇਰੇ ਚੁਭੀ ਆ ਕਿ ਸਿੰਘ ਆਰਸੀ ਕਰਦੇ ਆ, ਇਹ ਗੱਲ
ਤੂੰ ਇਹਨਾਂ ਨੂੰ ਸਮਝਾਉਣਾ ਯਾਰ ਕੀ ਆ ਤੁਹਾਨੂੰ ਇਹਨਾਂ ਉਦਣ ਇਹਨੇ ਤੁਹਾਡੇ ਕੋਲ
ਉਹ ਇਹ ਤਾਂ ਸਾਡੇ
ਇਹਨੂੰ ਕਿਹਾ।
ਗੱਲ ਕਹੀ ਉਦਣ ਕਿਹਾ?
ਤੋਂ ਇਲਾਕੇ ਤੋਂ ਕਿ ਜਿੰਨੀ ਮਰਜ਼ੀ ਬਣਾ ਲਓ, ਗੱਲ ਕੋਈ ਮਰਜ਼ੀ ਬਣਾ
ਯਾਰ
ਨਹੀਂ ਨਹੀਂ, ਤੁਸੀਂ ਉਦਣ ਕਿਹਾ ਨਹੀਂ ਯਾਰ, ਇਹ ਝੂਠ ਬੋਲਦਾ।
ਲਓ,
ਥਾਪੜ ਸਾਹਿਬ ਕਹਿੰਦੇ ਕੋਈ ਨਾ, ਮੈਂ ਆਪ ਹੀ ਗੱਲ ਕਰ।
ਇਹਨੂੰ ਸਮਾਂ ਤੇ ਆ ਗਿਆ ਵੀ ਊੜਾ ਆੜਾ ਇਹਦਾ ਸੁਣਾ ਦੇ ਚਲੇ
ਕੋਈ ਨਹੀਂ ਕਰਦਾ।
ਮੈਂ ਮੂੰਹ ਇਹਨੂੰ ਬਾਣੇ ਵਾਲੇ ਨੂੰ ਅੱਜ ਖਬਰਾਂ ਤੁਹਾਡੇ ਤੋਂ ਵੱਧੇ ਸਤਿਕਾਰ ਕਰਦੇ ਹੋਈਏ ਜੇ ਅਸੀਂ ਮੰਨ ਲਓ
ਛੱਡੋ ਗੱਲ ਛੱਡੋ, ਬਸ ਤੁਹਾਨੂੰ ਬੇਨਤੀ ਇਹੀ ਆ।
ਬਾਕੀ ਗੱਲ ਹੋਰ ਹੈ, ਤੂੰ ਆਇਆ ਸੀ ਵੀਰ ਉਦੋਂ, ਇਹ ਚਲੋ ਅੱਜ ਤਾਂ ਪੂਰੇ ਬਾਣੇ 'ਚ, ਉਦੋਂ ਪੂਰੇ ਬਾਣੇ 'ਚ ਨਹੀਂ ਸੀਗਾ, ਮੀਡੀਅਮ ਜਿਹਾ ਸੀਗਾ। ਤੇ ਇਹਨੂੰ ਕਿਹਾ ਚਲੋ ਊੜਾ ਆੜਾ ਹੀ ਸੁਣਾ ਦੇ, ਊੜਾ ਆੜਾ ਨਹੀਂ ਸੁਣਾ ਹੋਇਆ।
ਚਲੋ ਇਹ ਜੇ ਭਾਈ ਊੜਾ ਆੜਾ ਸੁਣਾ ਦੇ।
ਇਹਨੇ ਹੁਣ ਅਮਰ ਛਕਿਆ ਜੀ, ਇਹਨੇ ਹੁਣ ਅਮਰ ਛਕਿਆ, ਮਹੀਨਾ ਡੇਢ
ਸੇਵਾ ਕਰਦਾ ਗੁਰੂ
ਮੈਂ ਕਿਹਾ ਚਲੋ ਏਦਾਂ ਹੀ ਛੱਡ ਦਿੰਦੇ, ਤੂੰ ਸੁਣਾ ਦੇ ਚੱਲ।
ਮਹੀਨਾ ਹੋਇਆ, ਠੀਕ ਹੈ ਜੀ। ਹੁਣ ਬੰਦੇ ਨੂੰ ਊੜਾ ਆੜਾ ਨਹੀਂ ਆਉਂਦਾ, ਫੇਰ ਅੰਮ੍ਰਿਤ ਛਕੇ ਦਾ ਫਾਇਦਾ ਨਹੀਂ ਹੈਗਾ।
ਇਹ ਦਲ ਪੰਥ ਦੀ ਘੋੜਿਆਂ ਦੀ ਸੇਵਾ ਕਰਦੇ ਆ, ਇਹਨਾਂ ਨੂੰ ਨਹੀਂ ਪਤਾ ਹੈਗਾ।
ਇਹਦਾ ਅੰਮ੍ਰਿਤ ਛਕੇ ਦਾ ਫਾਇਦਾ ਨਹੀਂ।
ਹਾਂ,
ਇਹ ਤਾਂ ਬੰਦਾ ਸਕੀ ਨੇ ਵੀ ਊੜਾ ਆੜਾ ਨਹੀਂ ਆਉਂਦਾ, ਅੰਮ੍ਰਿਤ ਰਹਿਣ ਨੂੰ ਬੰਦਾ
ਨਹੀਂ ਨਹੀਂ, ਸਿੱਖਣਾ ਚਾਹੀਦਾ।
ਗੱਲ ਪਤਾ ਕੀ ਆ ਵੀਰੇ, ਸਾਰਿਆਂ ਨੂੰ ਲੈ ਕੇ ਚੱਲਣਾ।
ਰੋਜ਼ ਬਾਅਦ ਵੀ ਊੜਾ ਆੜਾ ਨਹੀਂ ਆਉਂਦਾ ਤੇ ਅੰਮ੍ਰਿਤ ਬਾਣੀ ਕਰਦਾ, ਬਾਣਾ ਨਹੀਂ ਕਰਦਾ ਉਹ।
ਅਸੀਂ ਥਾਣੇ ਨੂੰ ਲੈ ਕੇ ਚੱਲਦੇ, ਥਾਣਾ ਸਾਨੂੰ ਲੈ ਕੇ ਚੱਲੂਗਾ।
ਰੀਲੀ ਚ ਬਹੁਤ ਕੁਝ ਹੋ ਜਾਂਦਾ। ਹੁਣ ਤੇਰੇ ਸਾਹਮਣੇ ਉਹ
ਉਹ ਤਾਂ ਪਿਆਰ ਨਾਲ ਕਿਹਾ ਵੀ ਚੱਲ ਵੀ ਆਹੀ ਸੁਣਾ ਦੇ ਚੱਲ, ਹੋਰ ਕੀ।
ਬਸ ਪਿਆਰ ਨਾਲ ਜਿਹੜੀ ਗੱਲ ਹੋ ਗਈ ਹਵਾ ਦੀ, ਬੇਨਤੀ ਇਹੀ ਆ ਬਸ ਵੀ ਸਾਡੇ ਸਿੰਘ ਨੂੰ ਜੇ ਬਾਣਾ ਹੋਵੇ, ਤੁਸੀਂ ਆਪਣਾ ਇੱਕ ਵਾਰ ਕਹਿ ਦਿਓ ਭਾਈ ਤੇਰੀ ਇਹ ਗਲਤੀ ਆ, ਦੂਜੀ ਵਾਰ ਤੈਨੂੰ ਠੋਕਾਂਗੇ, ਨਹੀਂ ਮੰਨਦਾ ਅਸੀਂ ਬੈਠੇ ਆ।
ਦੇਖੋ ਪਤਾ ਕੀ ਗੱਲ ਹੈ, ਠੋਕਣਾ ਅਸੀਂ ਕੀ ਕਹਿਣਾ, ਠੋਕਣਾ ਕੀ ਇਹਨੂੰ, ਅਸੀਂ ਤਾਂ ਸਿਰਫ ਪੇਪਰ ਚੈੱਕ ਕਰਨੇ ਨੇ, ਜਿਹਦੇ ਕੋਲ ਨਹੀਂ ਹੈਗਾ ਪੇਪਰ ਚਲ ਉਹਨਾਂ ਦਾ ਚਲਾਨ ਕਰਨਾ ਜੋ ਬਣਦਾ।
ਬਾਬਾ ਜੀ ਸਭ ਲਈ ਇੱਕ ਸਾਹਮਣੇ ਨਾਲੇ ਬਾਣੀ ਨੂੰ ਕਿਹੜਾ
ਜੇ ਚਲੋ ਅਸੀਂ ਨਹੀਂ ਵੀ ਗਰੀਬ ਬੰਦਿਆਂ ਨੂੰ ਨਹੀਂ ਵੀ ਕਈ ਵਾਰ ਰੋਕਦੇ, ਪਰ ਇਹ ਨਹੀਂ ਹੈਗਾ ਵੀ
ਉਹ ਮੁੰਡਾ ਆਰਸੀ ਲੈ ਕੇ ਆਊਗਾ, ਕਿੱਥੇ ਆ ਮੁੰਡਾ?
ਆਰਸੀ ਲਿਆ ਜਾ ਕੇ,
ਸਾਰਿਆਂ ਲਈ ਉਹੀ ਧੱਕਾ ਨਹੀਂ ਕੋਈ ਹੈਗਾ।
ਕਿੱਥੇ ਆੜੀ ਆਰਸੀ ਲਿਆ ਕੇ ਦੇ ਸਰ ਨੂੰ, ਆਪਣਾ ਚਲਾਨ ਲੈ ਜਾ, ਨੰਬਰ ਪਲੇਟਾਂ ਲਵਾ ਜੀਆਂ ਨਾਲੇ।
ਨੰਬਰ ਪਲੇਟਾਂ ਲਵਾ।
ਬੰਦਿਆਂ ਵਾਂਗੂ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਆ ਜਾਈਏ ਉੱਥੇ ਭੈਣ ਤੇ ਤੁਹਾਡੀਆਂ ਨੰਬਰ ਪਲੇਟਾਂ ਲੱਗੀਆਂ ਹੋਣ।
ਗੱਲ ਸੁਣ ਲਓ, ਅਸੀਂ ਤਾਂ ਪੂਰੀ ਸਖਤਾਈ ਨਹੀਂ ਕਰਦੇ।
ਇਹ ਗਲਤੀ ਆ ਤੁਹਾਡੀ।
ਉਹ ਨੰਬਰ ਪਲੇਟਾਂ ਦੇ ਹਿਸਾਬ ਨਾਲ ਕਿੰਨੀਆਂ
ਜਿਹੜੀਆਂ ਆਰਸੀਆਂ ਨੇ 15 ਸਾਲ ਤੋਂ ਵੱਧ 15 ਸਾਲ।
ਮੈਂ ਪਹਿਲਾਂ ਘੁੰਮ ਕੇ ਲੈ ਗਿਆ। ਉਹ ਇਹ ਗੱਲ ਨੂੰ ਤਾਂ ਆਪਾਂ ਆਏ ਨਹੀਂ ਯਾਰ, ਮੋਟਰਸਾਈਕਲ ਦਾ ਧੂਆ ਮਾਰੇ, ਇਹ ਗੱਲ ਨੂੰ ਨਹੀਂ ਆਏ।
ਸਾਨੂੰ ਪਤਾ ਜਿੱਦਾਂ ਦੇ ਵੀ ਹੈਗੇ ਨੇ,
ਸਾਨੂੰ ਇਹੀ ਗੱਲ ਆ ਵੀ ਸਿੰਘ ਨੂੰ ਕੋਈ ਉਹ ਨਾ ਕਰੇ। ਚਲਾਨ ਚਲਾਨ ਨੂੰ ਕੀ ਆ, 2 ਚੌਂਕ ਦਾ ਉਹ 500 ਦਾ।
ਕਿਸੇ ਨੇ ਨਹੀਂ ਕੁਛ ਕਿਹਾ। ਇਹ ਤਾਂ ਗੱਲਾਂ ਜਾਂ ਵਧਾਉਣ ਨੂੰ ਜਿੰਨੀਆਂ ਮਰਜ਼ੀ ਵਧਾ ਲਓ।
ਇਹ ਤਾਂ ਵੀਰੇ ਇਹਨੇ ਕਹੀ ਜਾਵੇ, ਇਹਨੂੰ ਜੇ ਉਦਣ ਤੁਹਾਨੂੰ ਦੱਸਦਾ ਹੈ, ਤੁਹਾਨੂੰ ਕਦੇ ਮਾੜਾ ਚੰਗਾ ਕਿਹਾ ਇਹਨੂੰ?
ਹੋਰ ਕੀ, ਇਹ ਨਾ ਕੁਛ ਨਹੀਂ ਕਿਹਾ ਹੈਗਾ,
ਮੈਂ ਕੀ ਕੀ ਕਹਤਾ?
ਬਾ ਇਹਨੂੰ ਆਪਾਂ ਸਮਝਾਤਾ, ਆਪਾਂ ਨੂੰ ਹੋਰ ਕੀ ਕਹਿਣਾ।
ਠੀਕ ਹੈ ਨਾ? ਨਾਲੇ ਮੋਟਰਸਾਈਕਲ ਤੇ ਪੂਰੇ ਗੇੜੇ ਮਾਰਦਾ ਫਿਰਦਾ ਸੀ ਤੇ
ਇਹਦਾ ਇੱਕ ਮਿੰਟ
ਕਿਹੜਾ ਗੇੜੇ ਮਾਰੂਗਾ?
ਆਵਾਜ਼
ਮੈਂ ਤੁਹਾਨੂੰ ਕਿਹਾ ਵੀ ਮੈਂ ਮਾਸੀ ਦੇ ਮੁੰਡੇ ਨੂੰ ਬੱਸ ਚੜਾਉਣ ਆਇਆ ਸੀਗਾ,
ਤੇਰੀ
ਇਹਦਾ ਜੀ ਬੇਕਰੀ
ਕਿਹਾ ਤੁਹਾਨੂੰ ਕਿ ਨਹੀਂ ਕਿਹਾ?
ਮੋਟਰਸਾਈਕਲ ਦੀ ਆਵਾਜ਼ ਕਿੰਨੀ ਸੀਗੀ?
ਵਾਲਾ ਕੰਮ ਆ, ਇਹਨੇ ਸਮਾਨ ਲੈਣਾ ਆਉਣਾ ਜਾਣਾ, ਬੇਕਰੀ ਵਾਲਾ ਕੰਮ ਆ, ਸਿੰਘ ਬੇਕਰੀ ਆ।
ਚਲੋ ਕੋਈ ਗੱਲ ਨਹੀਂ, ਪਰ ਇਹਨੂੰ ਕਹਿ ਦੋ ਇੱਕ ਤਾਂ ਮੋਟਰਸਾਈਕਲ ਦਾ ਸਲੈਂਸਰ ਚੇਂਜ ਕਰਾ
ਹਾਂ, ਮੈਂ ਤਾਂ ਸਮਾਨ ਲੈਣ ਆਉਣਾ ਹੀ ਜਾਂਦਾ।
ਸਾਡਾ ਸਲਾਂਸਰ ਚੇਂਜ ਹੋ ਜੂ, ਉਹ ਗੱਲ ਵੱਖਰੀ ਆ।
ਲਵੇ, ਜਿਹੜਾ ਸਾਰੇ ਦੂਰ ਤੋਂ ਆਵਾਜ਼ ਆਉਂਦੀ ਹੈ ਨਾ।
ਤੁਸੀਂ ਇਹ ਦੇਖੋ, ਉਰੇ
ਹਾਂਜੀ,
ਤੁਸੀਂ ਉਦਣ ਦਾ ਦੇਖੋ, ਉਦਣ ਦਾ ਤਾਂ ਮੋਟਰਸਾਈਕਲ ਨਹੀਂ ਚੱਕਿਆ ਅਸੀਂ।
ਹੈਲਮਟ ਕਿੰਨੇ ਨਹੀਂ ਪਾਉਂਦੇ ਹੈਗੇ। ਸਾਡੇ ਸਾਰਿਆਂ ਦੇ ਮਹਾਰਾਜ ਨੇ ਹੈਲਮਟ ਦੇ ਉੱਤੇ ਸਾਡੇ ਪਾਇਆ ਹੁੰਦਾ।
ਉਦਣ ਦਾ ਮੋਟਰਸਾਈਕਲ ਜਿੰਨਾ ਚਲਾਨ ਹੋਇਆ, ਉਦਣ ਦਾ ਮੋਟਰਸਾਈਕਲ ਨਹੀਂ ਲੈ ਕੇ ਆਏ ਅਸੀਂ।
ਦੂਜੀ ਗੱਲ ਆ, ਸਾਡੇ ਕੋਲ ਖੁਦ ਕੋਲ ਆਹ ਮੁੰਡੇ ਕੋਲ ਬੁਲਟ ਆ, ਇਹਦੇ ਕੋਲ, ਮੇਰੇ ਕੋਲ ਬੁਲਟ ਆ। ਤਾਂ ਤੁਸੀਂ ਮੈਨੂੰ ਦੇਖਿਆ ਬੁਲਟ ਤੇ ਪੜਾਕੇ ਮਾਰ?
ਪਟਾਕੇ ਪਾਉਂਦੇ ਸੀ, ਦੇਖਿਆ ਕਦੇ?
ਸਾਲਾ ਕਿਸੇ ਨੂੰ ਪਤਾ ਹੀ ਨਹੀਂ ਵੀ ਮੇਰੇ ਕੋਲ ਬੁਲਟ ਆ।
ਹਾਂਜੀ।
ਮੈਂ ਰਹਿਣੀ ਗੱਡੀ 'ਚ।
ਸਾਡੀ ਦੁਕਾਨ ਮੇਰੇ ਰੋਜ਼ ਰਾਤ ਨੂੰ ਲੰਘਦੇ ਪੜਾਕੇ ਮਾਰ ਮਾਰ ਕੇ, ਅੱਜ ਤੱਕ ਰੋਕਿਆ
ਗੱਡੀ, ਇੱਕ ਮਿੰਟ ਚੁੱਪ, ਗੱਡੀ 'ਚ ਦਲ 500 ਦੇ ਸਪੀਕਰ ਲੱਗੇ ਹੋਏ ਨੇ, ਝੰਡਾ ਖਾਲਸੇ ਦਾ ਲੱਗਿਆ, ਕੋਈ ਇੱਕ ਸਪੀਕਰ ਵੈਨ ਲੱਗਿਆ ਹੋਵੇ, ਕੋਈ ਇੰਡੀਕੇਟਰ ਨਾਲ ਚੱਲਦਾ ਹੋਵੇ, ਤੇ ਆਰਸੀ, ਚਲਾਨ ਚਲੂਨ ਸਾਰਾ ਕੋਈ A to Z ਪੂਰਾ ਜਿਹੜਾ ਗੱਡੀ ਦਾ ਹੁੰਦਾ।
ਇਹਨੂੰ ਕਹੇ ਕੇਕ ਦੇ ਦੇ ਚਾਕਲੇਟ। ਹਾਂ, 150 ਰੁਪਏ ਲੈ
ਵਧੀਆ ਗੱਲ ਹੈ।
ਆਪਾਂ ਚੱਲਦੀ ਰੂਲ ਨਾਲ ਜਾਲੀਆਂ ਲੱਗੀਆਂ ਹੋਈਆਂ, ਉਹ ਪਿਛਲੀਆਂ ਜਾਲੀਆਂ ਕੰਪਲਸਰੀ ਨੇ, ਜਿਹੜੀਆਂ ਮੂਹਰਲੇ ਦੋ ਕੈਬਨ ਨੇ ਉਹ ਜਾਲੀਆਂ ਗਲਤ ਨੇ, ਉਹ ਮੈਂ ਵੀ ਮੰਨਦਾ।
ਆਪਾਂ ਕਹਿੰਦਾ ਸਾਡੇ ਉਂਗਲਾਂ ਨਹੀਂ ਕਹਿੰਦਾ ਪਾਉਣ ਜਾਂਦੀ ਆ। ਕਾਨੂੰਨ ਸਾਰਿਆਂ ਲਈ ਇੱਕ।
ਉਹ ਵੀ ਅਸੀਂ ਤਾਂ ਲਾਉਂਦੇ, ਸਾਡੇ ਕੋਲ ਵੀਰੇ ਸ਼ਾਸਤਰ ਹੁੰਦੇ ਆ ਬਾਹਲੇ, ਅਸੀਂ ਦਿਖਾਵਾ ਨਹੀਂ ਕਰਨਾ ਵੀ ਅਸੀਂ ਕਿਰਪਾਨਾਂ ਰੱਖੀ ਫਿਰਦੇ ਆ। ਇੱਕ ਸਿੰਘ ਨੂੰ 28 ਹਥਿਆਰ ਰੱਖਣ ਦਾ ਹੁਕਮ ਆ, 4 ਨੇਜੇ 4 ਬਰਛੇ ਰੱਖ ਸਕਦਾ, 32 34 ਹਥਿਆਰ ਰੱਖ ਸਕਦਾ ਸਿੰਘ। ਉਹ ਅਸੀਂ ਰੱਖ ਕੇ ਹੀ ਚੱਲਣੇ ਆ। ਅਸੀਂ ਹੁਣ ਫਿਰ ਲੋਕਾਂ ਨੂੰ ਦਿਖਾਉਂਦੇ ਰਹੀਏ, ਉਹਦੇ ਕਰਕੇ ਜਾਲੀ ਲਾਉਣਾ ਸਾਨੂੰ ਕੋਈ ਚੱਕਰ ਨਹੀਂ।
ਮਰਜ਼ੀ ਹੋ ਗਈ,
ਹਾਂ, ਬਦਮਾਸ਼ੀ ਹੋ ਗਈ, ਉਹ ਕੋਈ ਚੱਕਰ ਨਹੀਂ।
ਚਲੋ
ਉਹਦਾ ਮੈਂ ਵੀਰ ਨੂੰ ਕਹਿਣਾ ਵੀ ਸਾਡੀ ਗੱਡੀ ਘੇਰੀ ਹੋਈ ਨਹੀਂ ਕਦੇ।
ਯਾਰ ਯਾਰ ਮੋਟਰਸਾਈਕਲ ਲੈ ਕੇ
ਹਾਂ, ਉਹ
ਨਹੀਂ, ਹੁਣ
ਲੰਘ ਗਿਆ।
ਨਹੀਂ, ਬਸ ਇਹੀ ਗੱਲ ਕਰਦੇ ਆ, ਬੇਨਤੀ ਇਹੀ ਆ।
ਤੁਸੀਂ ਅਸਲੀ ਗੱਲ ਦੱਸੋ, ਗੱਲ ਕੀ ਆ? ਮਸਲਾ ਕੀ ਆ?
ਅਸੀਂ ਤਾਂ ਬੇਨਤੀ ਕਰਨ ਆਏ, ਲੜਨ ਨਹੀਂ ਆਏ।
ਹਾਂ, ਮੇਨ ਗੱਲ ਉਹ ਵੀਰੇ ਬਹੁਤ
ਇਹ ਆਰਸੀ
ਲੜਨ ਕਿਹੜਾ ਆਉਂਦਾ ਯਾਰ,
ਛੱਡ ਵੀ
ਵਾਲਾ ਕਿਸੇ ਨੇ ਨਹੀਂ ਪੁੱਛਿਆ।
ਪੁਲਿਸ ਵਾਲਿਆਂ ਨਾਲੇ ਲੜਨਾ, ਨਾਲੇ ਆਹ ਵੀਰ ਵੀ ਮੱਥੇ ਲੱਗਦਾ ਰੋਜ਼, ਵੀਰ ਆਹ ਮੱਥੇ ਲੱਗਦਾ, ਅਸੀਂ ਕਿਹੜਾ ਲੜਨਾ ਹੈ।
ਉਹ ਇੰਨਾ ਵਰਗਾ ਸੁਭਾਅ ਕੋਈ ਨਹੀਂ ਹੈਗਾ
ਹਾਂ ਯਾਰ, ਸਾਡਾ ਵੀ ਵੀਰੇ ਲੜਨ ਵਾਲਾ ਸੁਭਾਅ ਹੀ ਨਹੀਂ, ਤਾਂ ਬੇਨਤੀ ਕਰਨ ਆਏ ਆ ਵੀ ਆਹ ਗੱਲ ਆ।
ਕੋਈ ਵੀਰ ਵਰਗੇ ਮੈਂ ਤੁਹਾਨੂੰ ਦੱਸਦਾ ਆ, ਸਕੂਲ 'ਚ ਛੁੱਟੀ ਹੋਣੀ ਆ ਹੁਣ, ਤੁਸੀਂ ਖੜ ਕੇ ਜੇ ਤੁਹਾਡੇ ਦੋ
ਹੁਣ ਪਤਾ ਕੀ ਗੱਲ, ਹੁਣ ਜੇ ਬੰਦਾ ਮੂੰਹ ਪਿਆਰ ਨਾਲ ਬੋਲੇ, ਗੱਲੇ ਨਹੀਂ ਹੁੰਦੀ।
ਹਾਂ,
ਸਿੰਘ ਹੀ ਖੜ ਜਾਣ, ਸਾਨੂੰ ਉਹਨਾਂ ਦਾ ਫਾਇਦਾ, ਸਾਨੂੰ ਫਾਇਦਾ ਹੋ ਜਾਊਗਾ ਹੋਰ
ਅਸੀਂ ਰੋਜ਼ ਕੁੱਟਦੇ ਆ, ਅਸੀਂ ਕਹਿਣਾ ਕੀ ਆ, SHO ਸਾਹਿਬ ਨੇ ਬੁਲਾ ਕੇ ਕਿਹਾ, ਕਹਿਣਾ ਯਾਰ ਤੁਹਾਡੀਆਂ ਦੋ ਕੰਪਲੇਂਟਾਂ ਆ ਗਈਆਂ, ਮੁੰਡੇ ਕੁੱਟਤੇ।
ਭੇਜਦਾ ਮੈਂ ਸਤਨਾਮ ਦੇ ਹੱਥ ਮੋਟਰਸਾਈਕਲ ਭੇਜਤਾ ਤੇਰੇ ਵਾਲਾ, ਮੈਂ ਕੁਝ ਨਹੀਂ
ਮਾਂ ਜੀ ਕੁੜੀਆਂ ਛੇੜਦੇ ਨੇ, ਸਾਡੇ ਕੋਲ ਬਕਾਇਦਾ ਵੀਡੀਓ ਨੇ, ਕੁੜੀ ਦੀ ਚੁੰਨੀ ਫੜੀ ਫਿਰਦਾ, ਚੁੰਨੀ ਫੜ ਕੇ ਨੰਬਰ ਬੰਨਦਾ, ਉਹਦੇ ਨਾਲੇ ਧਰਤੀਆਂ ਸੀ।
ਅਸੀਂ ਬਥੇਰੇ ਗੇੜੇ ਮਾਰਦੇ ਹੁਣ, ਸਾਰੇ ਸਕੂਲਾਂ ਨੂੰ
ਆ ਤੁਰ ਪਿਆ ਬਸ ਫਿਰ ਹੁਣ।
ਗੇੜੇ ਅਸੀਂ ਵੀ ਕਾਹਦੇ ਲਈ ਮਾਰਦੇ ਆ, ਅਸੀਂ ਇਸੇ ਲਈ ਮਾਰਦੇ ਆ।
ਇਕੱਠੀ ਛੁੱਟੀ ਹੋ ਜਾਂਦੀ ਆ ਤੇ ਅਸੀਂ ਸਾਰੇ ਪਾਸੇ ਦੇਖਦੇ ਆ ਵੀ ਹੁਣ ਬੰਦੇ ਅਸੀਂ ਦੋ ਜਣੇ ਆ, ਸਕੂਲ ਤੋਂ ਵੀ ਕਈ ਵਾਰ ਵੀਆਈਪੀ ਡਿਊਟੀ ਵੀ ਲੱਗ ਜਾਂਦੀ ਕਿਸੇ ਦੀ।
ਤਰੀਕਾਂ ਉਈਓ ਪਾ ਕੇ ਦਿਖਾਉਣ ਨੂੰ ਥੋੜੀ ਨੇ ਸਾਡੇ ਕੋਲ। ਨਾ ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਆ ਕੇ ਲਿਆਇਆ ਕਰਾਂਗੇ, ਘੰਟਾ ਦਿਖਾਓ ਸਾਨੂੰ ਕਿਹੜਾ ਸਾਡੀ ਛੱਲ ਲਾਈਏ।
ਤੁਸੀਂ 2 ਘੰਟੇ ਸਾਡੇ ਨਾਲ ਨਾ ਛਿੱਲ ਨਹੀਂ ਲਾਉਣੀ ਕਿਸੇ ਦੀ, ਪਰ ਹਿਸਾਬ ਨਾਲ ਤੁਹਾਡੇ ਖੜੇ ਦਾ ਹੀ ਬਥੇਰਾ ਰੋਹ ਹੋ ਜਾਣਾ।
ਨਾ ਕੋਈ ਨਾ, ਬਸ ਇਹ ਬੇਨਤੀ ਅੱਗੇ ਤੋਂ ਆਪਣਾ ਧਿਆਨ ਰੱਖਿਓ ਸਾਡੇ ਸਿੰਘਾਂ ਦਾ।
ਹਾਂ,
ਬਸ ਇੱਕ ਵਾਰ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਹੈਗੇ ਤੁਸੀਂ ਚਲਾਨ ਨਾ ਕਰੋ, ਇੱਕ ਵਾਰ ਤੁਸੀਂ ਵਾਰਨਿੰਗ ਦੇਤੀ, ਦੂਜੀ ਵਾਰ ਚਲਾਨ ਕਰ ਇਹਨਾਂ ਨੂੰ ਸਮਝਾਇਆ ਹੋਇਆ
ਇਹਨਾਂ ਨੂੰ ਵੀ ਬਾਬਾ ਜੀ ਸਮਝਾਓ, ਠੀਕ ਹੈ? ਬਾਣੇ ਦੀ ਆੜ 'ਚ ਇਹ ਵੀ ਨਾ ਉਹ, ਠੀਕ ਹੈ?
ਸਾਡੇ ਜੇ ਕੋਈ ਹੋ ਗਿਆ ਬੰਦਾ, ਅਸੀਂ ਆਪ ਕੁੱਟਾਂਗੇ
ਬਾਣੇ ਦੀ ਆੜ 'ਚ ਕੋਈ ਵੀ ਵੀਰੇ ਜੇ ਕੁੜੀ ਛੇੜਦਾ ਹੋਊ ਨਾ, ਮੇਰਾ ਨੰਬਰ ਲੈ ਲਓ, ਮੈਨੂੰ ਇੱਕ ਵਾਰ ਤੁਹਾਡੇ ਸਾਹਮਣੇ ਬੰਦਾ ਵੱਢ ਕੇ ਜਾਊਂਗਾ।
ਅਸੀਂ ਆਪ ਕੁੱਟਾਂਗੇ
ਦਾਦਾ ਰੁਕ ਜਾ।
ਬਾਕੀ ਨਾ ਚਲੋ
ਪਿਓ ਦਾ ਨਾ ਕਹੋ ਜੇ ਬੰਦਾ ਨਾ ਵੱਢਿਆ।
ਹਾਂ, ਤੁਹਾਡੇ ਤੇ ਐਕਸ਼ਨ ਨਹੀਂ ਹੋਣਾ ਬਹੁਤ,
ਜਿੰਨਾ ਮਰਜ਼ੀ ਤੁਹਾਡੀਆਂ ਜਥੇਬੰਦੀਆਂ ਦੇ
ਸਾਡੇ ਤੇ
ਅਸੀਂ ਵੱਢਾਂਗੇ ਬੰਦਾ
ਪਤਾ ਨਹੀਂ ਹੁਣ
ਆਊ, ਅਸੀਂ ਆਪੇ
ਯਾਰ।
ਕਿੰਨੇ ਮੈਂਬਰ ਬਣੇ ਹੋਣੇ, ਕਿ ਗੁੱਟ ਬਣੇ ਹੁੰਦੇ ਨੇ ਤੁਹਾਡੇ ਵੀ ਹਨਾ, ਅੱਗੇ ਤੋਂ ਅੱਗੇ ਕੋਈ ਕੁਛ ਕਹਿੰਦਾ, ਕੋਈ ਕੁਛ।
ਜੇਲ੍ਹ ਕੱਟ ਲਾਂਗੇ।
ਤੁਸੀਂ ਲਾ ਕੇ ਦਿਖਾਓ।
ਦੇਖੋ ਜੀ, ਤੁਸੀਂ ਵੀ ਸਹੀ ਹੋ ਆਪਣੀ ਜਗ੍ਹਾ, ਅਸੀਂ ਵੀ ਸਹੀ ਆ। ਬਸ ਬੇਨਤੀ ਇਹੀ ਆ ਵੀ ਚਲਾਨ ਕੱਟ ਦੋ ਅਗਲੇ ਨੂੰ, ਇਹ ਨਾ ਕਹੋ ਆਸ਼ਕੀ ਕਰ। ਚਾਹੇ ਵੀਰ ਨੇ ਜਿਵੇਂ ਮਰਜ਼ੀ ਕਿਹਾ, ਚਾਹੇ ਇਹਨੂੰ ਕਿਹਾ, ਚਾਹੇ ਸਿੰਘਾਂ ਨੂੰ, ਜਿਹਨੂੰ ਮਰਜ਼ੀ ਕਿਹਾ, ਇਹ ਬਹੁਤ ਵੱਡਾ ਧੱਬਾ ਆ। ਆ ਕੱਲ ਦੇਖ ਲਓ, ਥੋੜੀ ਜਿਹੀ ਗੱਲ ਪਿੱਛੇ ਕਿੱਡਾ ਕਾਂਡ ਹੋ ਗਿਆ। ਅਸੀਂ ਰਾਤ ਨੂੰ ਜਾ ਕੇ ਆਏ ਹਾਂ ਲੁਧਿਆਣੇ, ਸਾਨੂੰ ਘੇਰ ਲਿਆ ਪੁਲਿਸ ਵਾਲਿਆਂ ਨੇ, ਕਹਿੰਦੇ ਸਮਰਾਲਾ ਚੌਂਕ ਤੋਂ, ਕਹਿੰਦੇ ਮੁੜ ਜਾਓ। ਮਾਰੀ ਸਾਡੀ ਕੀ ਗਲਤੀ ਆ? 200 ਪੁਲਿਸ ਵਾਲਾ ਹੋਊਗਾ ਲੁਧਿਆਣੇ ਤਾਂ 200 ਸਿੰਘ ਵੀ ਹੋ ਸਕਦਾ, 250 ਹੋ ਸਕਦਾ। ਜੇ ਚਾਰ ਨੇ ਗਲਤੀ ਕਰਤੀ, 200 ਨੂੰ ਤਾੜਨਾ ਯਾਰ, ਸਾਡੀ ਤਾਂ ਕੋਈ ਗਲਤੀ ਨਹੀਂ।
ਹਰੇਕ ਅਗਲਾ ਜਿੱਦਾਂ ਦਾ ਮਾਹੌਲ ਬਣਦਾ, ਨਿਗਾਹ ਨਾਲ ਹਰੇਕ ਹੀ ਬੰਦਾ ਦੇਖਦਾ ਜੀ।
ਬਸ ਤੁਸੀਂ ਗੱਲ ਛੱਡੋ ਜੀ। ਤੁਹਾਨੂੰ ਮੁੰਡਾ ਆਰਸੀ ਦੇ ਜਾਂਦਾ, ਇਹਦਾ ਚਲਾਨ ਕੱਟ ਕੇ ਇਹਨੂੰ ਮੋਟਰਸਾਈਕਲ ਦੇ ਦਿੰਦਾ।
ਮੋਟਰਸਾਈਕਲ ਦੇ ਦਿੰਦੇ, ਚਲਾਨ ਉਹ ਆਰਸੀ ਦੇ ਦਿੰਦੇ।
ਬਸ ਕੋਈ ਨਾ।
ਇਹਨੂੰ ਇਹ ਕਿਹਾ ਵੀ ਆਰਸੀ ਲਿਆ, ਇਹਨੂੰ ਤਾਂ ਇਹਦਾ ਹੋਰ ਪਾਸੇ ਤੋਂ ਚੱਲ ਪਿਆ।
ਜ਼ਰੂਰ ਜ਼ਰੂਰ ਆਰਸੀ ਦੇ ਕੇ ਜਾਓ। ਨਾ ਨਾ, ਤੁਹਾਨੂੰ ਆਰਸੀ ਦੇ ਕੇ ਜਾਓ। ਇਹ ਇੱਕ ਗੱਲ ਹੋਰ ਦੇ ਲਓ, ਸਿੰਘ ਚਾਹੇ ਜਿਵੇਂ ਮਰਜ਼ੀ ਨੇ, ਪਰ ਐ ਇਹਨਾਂ ਨੇ ਆ ਕੇ ਐ ਨਹੀਂ ਕਿਹਾ ਵੀ ਫਲਾਨਾ ਪੁਲਿਸ ਵਾਲਾ ਐ ਨਾ, ਇੱਜ਼ਤ ਨਾਲ ਗੱਲ ਕਰਨੀ, ਸਾਰੇ ਚ ਜੀ ਕਹਿ ਕੇ ਗੱਲ ਕਰਨੀ। ਸਾਡੀ ਆਦਤ ਆ, ਸਾਨੂੰ ਲੱਖ ਕੋਈ ਤੂੰ ਕਹੀ ਜਾਵੇ, ਅਸੀਂ ਸੁਣੀਏ ਨਾ ਸੁਣੀਏ ਉਹ ਗੱਲ, ਅਸੀਂ ਜੀ ਕਹਿ ਕੇ ਗੱਲ ਕਰਨੀ। ਇਹ ਸਾਡਾ ਰਸੂਖ ਆ।
ਅਸੀਂ ਕਹਿੰਦੇ ਨਹੀਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ, ਕੋਈ ਨਹੀਂ ਪੁਲਿਸ ਵਾਲਾ ਕੋਈ ਨਹੀਂ ਮਾੜਾ।
ਉਹ ਅਸੀਂ ਵੀ ਕਿਹੜਾ ਮਾੜਾ ਕਹਿੰਦੇ ਆ, ਤੁਹਾਡੇ ਸਾਹਮਣੇ ਇਹ ਤਾਂ ਗੱਲ ਕਰਨੇ ਆਏ ਆ ਜੀ। ਇਹ ਤਾਂ ਲੋਕਾਂ ਨੇ ਹਊਆ ਬਣਾਉਣਾ ਵੀ ਸਿੰਘ ਲੜ ਪਏ। ਅਸੀਂ ਕਿੱਥੇ ਨਾ। ਧੰਨਵਾਦ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾਂ ਖਰਬਾਂ 96 ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਝ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਆ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ। ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਝ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂਗੇ। ਏਐਸਆਈ ਤੇਜਿੰਦਰ ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰਾਜ ਕੀ ਨਾਮ?
Tejinder Singh, SI traffic incharge Samrala.
ਕੀ ਹੋਈ, ਕੀ ਘਟਨਾ ਹੋਈ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਕੀ ਉਹ ਤੁਹਾਡੇ ਵੱਲੋਂ ਮੋਟਰ ਬੋਰਡ ਦਿੱਤਾ ਹੈ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਸਿੱਧਾ
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਗਲਤ ਬੋਲੇ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਂ
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਜਾਊਗੀ, ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਦਾ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਦਾ ਆਪਣੇ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ, ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜਾ ਜਿਹਾ ਲੱਗ ਜਾਂਦਾ ਜੀ। ਹਾਂਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਮੋਟਰਸਾਈਕਲ ਦੇ ਚਲਾਨ ਨੂੰ ਲੈ ਕੇ ਅਤੇ ਜੋ ਵੀ ਦੋਸਤੋ ਪੁਲਿਸ ਵੱਲੋਂ ਨਿਹੰਗ ਸਿੰਘਾਂ ਨੂੰ ਕਿਹਾ ਗਿਆ ਅਤੇ ਨਿਹੰਗ ਸਿੰਘਾਂ ਵੱਲੋਂ ਜੋ ਪੁਲਿਸ ਉੱਪਰ ਵੀ ਇਲਜ਼ਾਮ ਲਾਏ ਗਏ ਅਤੇ ਜੋ ਤੁਸੀਂ ਦੋਨਾਂ ਤਰ੍ਹਾਂ ਦੇ ਬਿਆਨ ਸੁਣੇ ਨੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।